ਫਤੌਲਾ ਦੇ ਸਰਾਫਾ ਬਾਜ਼ਾਰ ਵਿਚ اٹਕ ਦੂਨ ਨੂੰ ਸਵੇਰੇ ਇੱਕ ਜੁਵੈਲਰ ਦੀ ਦੁਕਾਨ ਤੇ ਲੱਖਾਂ ਦੀ ਲੁੱਟ ਮਾਮਲੇ ਨੂੰ ਜਿਲ੍ਹਾ ਪੁਲਿਸ ਨੇ ਸੂਹਾ ਦਾ ਤਾਵਾ ਦਿੱਤਾ ਇਸ ਵਾਰਦਾਤ ਨਾਲ ਜੁੜੇ 4 ਰੋਕਿਆਂ ਨੂੰ ਕਾਬੂ ਕਰਕੇ ਉਨ੍ਹਾਂ ਤੋਂ ਫੈਲਕੂ ਦੀ ਚਾਂਦੀ 4 ਤੋਂ 5 ਟੋਲੇ ਸੋਨੇ ਦੀ ਗਹਿਣੀ 8 ਲੱਖ ਰੁਪਏ ਤੇ ਵਾਰਦਾਤ ਨੂੰ ਕਿਸਨਾਤ ਦੇ ਲਈ ਐਕਸੈਂਟ ਟੈਂਟ ਦਾ ਵੀ ਜਾਮਤ ਕਰ ਲਈ ਹੈ ਹਾਲਾਂਕਿ ਦੋਨੋਂ ਡੇਟੇ ਨੂੰ ਪੁਲਿਸ ਨੇ ਹਾਸਲ ਕਰ ਹੈ ਇਸ ਦੀ ਗੁਸ਼ਤੀ ਐਸਐਸਪੀ ਗੁਰਪੁਰਾ ਨੇ ਦੁੱਤੀ ਹੈ ਉਹਨੇ ਕਿਆ ਕਿਆ ਰੋਪਸ ਤੋਂ ਰਿਆਲ ਵਾਲਾ ਹੈ ਤੇ ਪਹਿਲੇ ਵੀ 12 ਜ਼ਿਲ੍ਹਿਆਂ ਵਿੱਚ 20 ਅਪਰਾਧਿਕ ਮਾਮਲੇ ਇਸ ਤਰ੍ਹਾਂ ਦੇ ਜ਼ਿਲ੍ਹੇ ਵਿੱਚ ਹੋ ਬਲੈਕਆਊਟ ਹੈ ਕਿ ਇਹ ਵੀ ਦੱਸਿਆ ਕਿ ਕਟਨ ਨੂੰ ਜਾਮ ਦੇ ਕੇ આરોપી ਹੁਮਾਰ ਚਲ ਭੱਜ ਗਏ ਸੀ ਜਿਸ ਨੂੰ ਉੱਥੇ ਕਾਬੂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੀ ਸ਼ੁਰੂਆਤ ਕੀਤੀ ਹੈ ਜੇਤੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਇੰਟਰਸਟੇਟ ਗੈਂਗ ਆਫ ਰੋਬਰਸ ਉਨੂੰ ਕਪੂਰਥਲਾ ਪੁਲਿਸ ਵੱਲੋਂ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਰੈਸਟ ਕੀਤਾ ਗਿਆ। ਇਸ ਮਹੀਨੇ ਦੀ 8 ਤਰੀਕ ਨੂੰ ਤਕਰੀਬਨ ਸਵੇਰੇ 4:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਅਣਪਛਾਤੇ 3-4 ਨਕਾਬਪੋਸ਼ ਲੋਕ ਚਿੱਟੇ ਰੰਗ ਦੀ ਹੁੰਡਈ ਐਕਸੈਂਟ ਗੱਡੀ ਦੇ ਵਿੱਚ ਆਏ ਸਨ ਅਤੇ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਸੁਨਾਰੇ ਦੀ ਦੁਕਾਨ ਤੇ ਉਹਦੇ ਤਾਲੇ ਤੋੜ ਕੇ ਸ਼ਟਰ ਖੋਲ ਕੇ ਦੁਕਾਨ ਦੇ ਵਿੱਚੋਂ ਬੜੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਚਾਂਦੀ ਅਤੇ ਸੋਨਾ ਦੇ ਲੁੱਟ ਕੀਤੀ ਹੈ ਅਤੇ ਤਿਯੋਰੀ ਵੀ ਜਿਹੜਾ ਪਟਕੇ ਲੈ ਗਏ ਹਨ ਇਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਪੁਲਿਸ ਟੀਮਾਂ ਪਹੁੰਚੀਆਂ ਸੀਨੀਅਰ ਅਫਸਰਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੁਰੰਤ ਕਾਰਵਾਈ ਕਰਦੇ ਹੋਏ ਮਦਈ ਮੁਕੱਦਮਾ ਵੱਲੋਂ ਸਟੇਟਮੈਂਟ ਰਿਕਾਰਡ ਕਰਕੇ ਸਖਤ ਤਰ੍ਹਾਂ ਹਮ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਮੁਕਦਮੇ ਨੇ ਤਤੀਸ਼ ਨੋਕੇ ਬਤਾਂਦੇ ਹੋਏ ਐਸਪੀ ਡੀ ਡੀਐਸਪੀ ਡੀ ਡੀਐਸਪੀ ਕਪੂਰਥਲਾ एसएचओ सिटी कपूरथला ਅਤੇ ਇੰਚਾਰਜ ਸੀਆਈਏ कपूरथला ਦੇ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜਿਨ੍ਹਾਂ ਦੇ ਵਿੱਚ ਦੋਸ਼ੀਆਂ ਨੂੰ ਅੱਗੇ ਦੇ ਪਿੱਛੇ ਦੋਵੇਂ ਪਾਸੇ ਟਰੈਕ ਕੀਤਾ ਗਿਆ ਲਗਾਤਾਰ ਹੀ ਮੁਸਤਦੀ ਨਾਲ ਕੰਮ ਕਰਦੇ ਹੋਏ ਟੀਮਾਂ ਨੇ ਦੋਸ਼ੀਆਂ ਨੂੰ ਤਕਰੀਬਨ 300 ਕਿਲੋਮੀਟਰ ਤੱਕ ਫਾਲੋ ਕੀਤਾ ਹੈ ਤੇ ਫਾਲੋ ਕਰਨ ਉਪਰੰਤ ਇਹਨਾਂ ਦੇ ਜਿਹੜੇ ਟ੍ਰੇਲ ਹੈ ਜਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਿਕਲੇ ਹਨ ਅ ਇਹਦੇ ਵਿੱਚ ਗੱਲ ਇਹ ਸਾਹਮਣੇ ਆਈ ਹੈਗੀ ਹੈ ਕਿ ਦੋਸ਼ੀਆਂ ਨੇ ਵੱਖ-ਵੱਖ ਤਰੀਕੇ ਨਾਲ ਪੁਲਿਸ ਨੂੰ ਚੱਕਵਾ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਪਰ ਫਿਰ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹ ਦੋਸ਼ੀਆਂ ਦੇ ਜਿਹੜਾ ਇਹਨਾਂ ਦਾ ਟਰੇਸ ਕਰ ਲਿਆ ਸੀਗਾ ਸਾਨੂੰ ਬੜੇ ਵਧੀਆ ਜਿਹੜੀ ਇੱਕ ਇਨਪੁਟ ਮਿਲੀ ਸੀ ਕਿ ਜਿਹੜੇ ਦੋਸ਼ੀ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਕਾਂਗੜਾ ਦੇ ਵਿੱਚ ਹੈਗੇ ਆ ਤੁਰੰਤ ਸਾਡੀ ਟੀਮਾਂ ਉੱਥੇ ਪਹੁੰਚ ਗਈਆਂ ਦੋਸ਼ੀਆਂ ਨੂੰ ਖਬਰ ਲੱਗੀ ਤੇ ਉਹ ਉਧਰ ਵੀ ਜਿਹੜਾ ਫਰਾਰ ਫਰਾਰ ਉਹ ਹੋ ਗਏ ਸੀ ਸਾਡੇ ਪਹੁੰਚਣ ਤੋਂ ਪਹਿਲਾਂ ਤੇ ਹਿਮਾਚਲ ਪੁਲਿਸ ਤੇ ਨਾਲ ਤਾਲਮੇਲ ਕਰਕੇ ਅਸੀਂ ਦੋਸ਼ੀਆਂ ਦੇ ਪਿੱਛੇ ਪਈ ਰਹੇ ਤੇ ਜਿਹੜਾ ਜ਼ਿਲ੍ਹਾ ਮੰਡੀ ਦੇ ਵਿੱਚੋਂ ਜਿਹੜਾ ਇਸ ਵਾਰ ਦਾ ਮੁੱਖ ਦੋਸ਼ੀ ਹੈ ਜੌਨੀ ਉਰਫ ਰਾਜੂ ਆ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ ਉਹਨੂੰ ਅਸੀਂ ਜ਼ਿਲ੍ਹਾ ਮੰਡੀ ਤੋਂ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਜਿਹੜੀ ਇੱਕ ਬਰੇਜ਼ਾ ਗੱਡੀ ਵੀ ਰਿਕਵਰ ਹੋਈ ਹੈ ਉਹਦੀ ਪੁੱਛਗਿੱਛ ਤੋਂ ਇੱਕ ਗੱਲ ਸਾਹਮਣੇ ਆਈ ਹੈ ਕਿ ਉਹਨੇ ਇਹ ਜਿਹੜੀ ਵਾਰਦਾਤ ਦੇ ਵਿੱਚ ਚਿੱਟੇ ਰੰਗ ਦੀ ਹੁੰਡੀ ਐਕਸੈਂਟ ਗੱਡੀ ਹੈ ਉਹ ਇੱਕ ਉਹਦਾ ਮਿੱਤਰ ਅਮਨ ਹੈਗਾ ਅਮਨਦੀਪ ਸਿੰਘ ਇਹ ਵੀ ਜਿਹੜਾ ਕੁਲਗੜੀ ਠਾਣਾ ਕੁਲਗੜੀ ਏਰੀਆ ਤੇ ਜਿਹੜਾ ਜਿਲ੍ਹਾ ਫਿਰੋਜ਼ਪੁਰ ਚ ਪੈਂਦਾ ਹੈ ਉਹਦੇ ਕੋਲੋਂ ਜਿਹੜੀ ਇਹ ਵਾਰਦਾਤ ਲਈ ਗੱਡੀ ਲਈ ਸੀ ਜਿਹੜਾ ਅਮਨ ਨੂੰ ਆਪਾਂ ਤਾਗੜਾ ਜ਼ਿਲ੍ਹੇ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਚੋਂ ਜਿਹੜਾ ਅਰੈਸਟ ਕੀਤਾ ਹੈ ਦੋਵਾਂ ਨੂੰ ਅਰੈਸਟ ਕਰਕੇ ਅਸੀਂ ਜਿਹੜਾ ਵਾਪਸ ਫਿਰੋਜ਼ਪੁਰ ਲੈ ਕੇ ਆਏ ਉਹਨਾਂ ਦਾ ਸੀ ਰਿਮਾਂਡ ਲਿਆ ਹੈ ਦੁਰਾਨੇ ਪੁੱਛ ਕੇ ਇੱਕ ਗੱਲ ਸਾਹਮਣੇ ਆਈ ਕਿ ਜੋ ਵੀ ਲੁੱਟਦਾ ਸਮਾਨ ਸੀਗਾ ਉਹਨਾਂ ਨੇ ਇੱਕ ਲੋਕਲ ਮੁੱਲਾ ਮੱਲਾਵਾਲਾ ਦਾ ਜਿਹੜਾ ਸੁਨਿਆਰਾ ਸੀਗਾ ਉਹਨੂੰ ਜਿਹੜਾ ਸਾਰਾ ਸਮਾਨ ਵੇਚਿਆ ਸੀਗਾ ਤੁਰੰਤ ਹੀ ਇੱਥੇ ਕਾਰਵਾਈ ਕਰਦੇ ਹੋਏ ਟੀਮਾਂ ਲੱਗੀਆਂ ਤੇ ਜਿਹੜੇ ਸੁਨਿਆਰੇ ਸੀ ਆਪਣੇ ਦੁਕਾਨਾਂ ਬੰਦ ਕਰਕੇ ਲੁਕੇ ਹੋਏ ਸੀ ਭੱਜੇ ਹੋਏ ਸੀ ਤੇ ਟੀਮਾਂ ਨੇ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਹੈ ਜਿਹੜੇ ਦੋ ਸੁਨਿਆਰੇ ਧਰਮਪਾਲ ਸਿੰਘ ਜਿਹੜੇ ਹੈਗੇ ਆ ਮੱਲਾਵਾਲਾ ਦੇ ਰਹਿਣ ਵਾਲੇ ਉਹਨਾਂ ਨੂੰ ਤੇ ਉਹਨਾਂ ਦੇ ਬੇਟਾ ਜਿਹੜਾ ਰਾਹੁਲ ਸ਼ਰਮਾ ਦੋਵਾਂ ਨੂੰ ਅਸੀਂ ਅਰੈਸਟ ਕੀਤਾ ਹੈ ਉਹਨਾਂ ਕੋਲੋਂ ਅਸੀਂ 8 ਲੱਖ ਰੁਪਏ 3 ਕਿਲੋ ਚਾਂਦੀ ਤੇ 4.5 ਜਿਹੜਾ ਤੋਲਾ ਸੋਨਾ ਉਹ ਵੀ ਜਿਹੜਾ ਵਾਰਦਾਤ ਦੇ ਵਿੱਚ ਜਿਹੜਾ ਚੋਰੀ ਕੀਤਾ ਸੀ ਤੇ ਸੁਨਿਆਰਿਆਂ ਨੂੰ ਵੇਚਿਆ ਸੀ ਉਹ ਅਸੀਂ ਰਿਕਵਰ ਕਰ ਲਿਆ ਇਹ ਇਹ ਦੱਸਣ ਜੋ ਗੱਲ ਹੈ ਕਿ ਜਿਹੜਾ ਇਸ ਵਾਰਦਾਤ ਦਾ ਮੁੱਖ ਦੋਸ਼ੀ ਹੈ ਜੌਨੀ ਉਰਫ ਰਾਜੂ ਇਹਦੇ ਉੱਤੇ ਪਹਿਲਾਂ ਹੀ ਤਕਰੀਬਨ 20 ਅਪਰਾਧਿਕ ਮੁਕਤਮੇ 12 ਜ਼ਿਲ੍ਹਿਆਂ ਦੇ ਵਿੱਚ ਦਰਜ ਹਨ ਜਿਹਦੇ ਵਿੱਚ ਜ਼ਿਲ੍ਹਾ ਬਠਿੰਡਾ ਲੁਧਿਆਣਾ ਬਰਨਾਲਾ सिरसा ਹਰਿਆਣਾ ਸੰਗਰੂਰ ਫਤਿਹਪੁਰਬਾਦ ਹਰਿਆਣੇ ਦੇ ਵਿੱਚ ਕੈਥਲ ਹਰਿਆਣਾ ਬਟਾਲਾ ਅੰਮ੍ਰਿਤਸਰ ਫਰੀਦਕੋਟ ਅਤੇ ਗਿੱਦੜਬਾਹ ਦੇ ਵਿੱਚ ਟੋਟਲ ਕੁੱਲ 20 ਮੁਕੱਦਮੇ ਜਿਹੜੇ ਅਪਰਾਧਿਕ ਮੁਕੱਦਮੇ ਪਹਿਲਾਂ ਹੀ ਦਰਜ ਸਨ ਤੇ ਇਹ ਬੇਲ ਤੇ ਬਾਹਰ ਸੀ ਤੇ ਇਹ ਜਿਹੜਾ ਜੌਨੀ ਨਸ਼ਾ ਕਰਨ ਦਾ ਆਦੀ ਸੀਗਾ ਤੇ ਨਸ਼ਾ ਕਰਕੇ ਹੀ ਜਿਹੜਾ ਰਾਤ ਨੂੰ ਇਹਨੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ ਇਸ ਵਾਰਦਾਤ ਦੇ ਵਿੱਚ ਬਾਕੀ ਦੇ ਜਿਹੜੇ ਤਿੰਨ ਦੋਸ਼ੀ ਹੈ ਉਹ ਅਸੀਂ ਨਾਮਿਨੇਟ ਜਿਹੜੇ ਕਰ ਲਏ ਹਨ ਉਹਨਾਂ ਦੀ شناخت ਹੋ ਗਈ ਹੈ ਉਹਨਾਂ ਦੇ ਪਿੱਛੇ ਵੀ ਸਾਡੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਜਿਹੜਾ ਉਹਨਾਂ ਤੋਂ ਹੋਰ ਵੀ ਜਿਹੜੀ ਬਰਾਮਦਗੀਆਂ ਹੋਣ ਦੀ ਜਿਹੜੀ ਪੂਰੀ ਜਿਹੜਾ ਉਮੀਦ ਹੈਗੀ ਹੈ ਤੇ ਅਸੀਂ ਬਹੁਤ ਹੀ ਛੇਤੀ ਉਹਨਾਂ ਨੂੰ ਵੀ ਅਰੈਸਟ ਕਰਨਾ ਇਹਦੇ ਵਿੱਚ ਆਲਮੋਸਟ ਜਿਹੜੇ ਸਾਰੇ ਮੁਕੱਦਮੇ ਆ ਆਲਮੋਸਟ ਸਾਰੇ ਹੀ ਮੁਕੱਦਮੇ ਜਿਹੜੇ ਚੋਰੀ ਦੇ ਹੈਗੇ ਨੇ ਬਿਲਕੁਲ ਜਿਹੜੇ ਦੋਸ਼ੀ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ ਉਹ ਆਪਸ ਵਿੱਚ ਰਿਸ਼ਤੇਦਾਰ ਹੈਗੇ ਐ ਤੇ ਜਿਹੜਾ ਇਹ ਸੁਨਿਆਰਾ ਹੈਗਾ ਇਹਨਾਂ ਦੇ ਪਹਿਲਾਂ ਹੀ ਮੁੱਖ ਦੋਸ਼ੀ ਜੌਨੀ ਅਤੇ ਇਹਨਾਂ ਦੇ ਭਰਾ ਇੱਕ ਹੈਗੇ ਐ ਜਿਹੜੇ ਨਾਮਜਦ ਹੋਏ ਐ ਉਹਨਾਂ ਨਾਲ ਪਹਿਲਾਂ ਹੀ ਲਿੰਕ ਸੀਗੇ ਤੇ ਹੋ ਸਕਦਾ ਹੈ ਪਹਿਲਾਂ ਵੀ ਜਿਹੜੀ ਵਾਰਦਾਤਾਂ ਦੇ ਵਿੱਚ ਇਹਨਾਂ ਨੇ ਚੋਰੀ ਕੀਤੀ ਹੋਈ ਇਹੀ ਜਿਹੜੇ ਸੁਨਿਆਰੇ ਨੂੰ ਵੇਚਿਆ ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਇਹਦੇ ਵਿੱਚ ਕੁੱਲ ਚਾਰ ਦੋਸ਼ੀ ਅਸੀਂ ਮੁਕਦਮੇ ਤੇ ਫੜ ਲਏ ਹਨ ਜਿਹਦੇ ਵਿੱਚ ਇਸ ਵਾਰਦਾਤ ਦਾ ਮਾਸਟਰਮਾਈਂਡ ਜਿਹੜਾ ਜੌਨੀ ਔਰ ਫਰਾਜੂ ਉਹ ਹੈਗਾ ਤੇ ਬਾਕੀ ਜਿਹੜੇ ਤਿੰਨ ਦੋਸ਼ੀ ਹੈ ਉਹਨਾਂ ਨੂੰ ਅਸੀਂ ਪੋਚੇ ਤੀਂ ਅਰੈਸਟ ਕਰ ਲਿਆ ਹਾਂ ਜੋ ਹੁਣ ਤੱਕ ਗੱਲ ਸਾਹਮਣੇ ਆਈ ਹੈਗੀ ਹੈ ਕਿ ਇਹ ਅਚਨਚੇ ਤੀ ਇੱਥੇ ਰੁਕੇ ਹੈਗੇ ਹੈ ਬਾਕੀ ਇਹ ਬਿਲਕੁਲ ਅੰਡਰ ਇਨਵੈਸਟੀਗੇਸ਼ਨ ਹੈਗਾ ਮੈਟਰ ਹੋ ਸਕਦਾ ਹੈ ਟਾਰਗੇਟ ਕੀਤਾ ਹੋਏ ਇਹਦੇ ਚ ਅਸੀਂ ਡੂੰਘਾਈ ਨਾਲ ਤਫ਼तीश ਕਰਾਂਗੇ